8 ਜੁਲਾਈ ਨੂੰ ਬਸਪਾ ਪੰਜਾਬ ਇਕਾਈ ਵੱਲੋਂ ਐਡਵੋਕੇਟ ਕੇ ਆਰਮਸਟਰਾਂਗ ਦੀ ਹੱਤਿਆ ਦੇ ਵਿਰੁੱਧ ਜਲੰਧਰ ਵਿਖੇ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪੁੱਜੇ। ਬਸਪਾ ਸੂਬਾ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜ੍ਹੀ, ਇੰਚਾਰਜ ਅਜੀਤ ਸਿੰਘ ਭੈਣੀ, ਐਮਐਲਏ ਡਾਕਟਰ ਨਛੱਤਰਪਾਲ, ਜਨਰਲ ਸਕੱਤਰ ਐਡਵੋਕੇਟ ਬਲਵਿੰਦਰ ਕੁਮਾਰ ਸਮੇਤ ਸਮੁੱਚੀ ਬਸਪਾ ਲੀਡਰਸ਼ਿਪ ਹਾਜ਼ਰ ਸੀ। ਸੂਬਾ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜ੍ਹੀ ਵੱਲੋਂ ਐਡਵੋਕੇਟ ਕੇ ਆਰਮਸਟਰਾਂਗ ਦੀ ਹੱਤਿਆ ਦਾ ਜ਼ਿੰਮੇਵਾਰ ਕੇਂਦਰ ਅਤੇ ਰਾਜ ਸਰਕਾਰਾਂ ਨੂੰ ਦੱਸਦਿਆਂ ਕਿਹਾ ਕਿ ਇਹਨਾਂ ਦੇ ਮਾੜੇ ਪ੍ਰਸ਼ਾਸਨਿਕ ਪ੍ਰਬੰਧਾਂ ਕਾਰਨ ਆਏ ਦਿਨ ਅਜਿਹੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਹਨ। ਦਲਿਤ ਸਮਾਜ ਦੇ ਹੱਕਾਂ ਦੀ ਗੱਲ ਕਰਨ ਵਾਲੇ ਲੀਡਰਾਂ ਦੀ ਸੁਰੱਖਿਆ ਨੂੰ ਹਮੇਸ਼ਾ ਅਣਗੌਲਿਆ ਕੀਤਾ ਜਾਂਦਾ ਹੈ। ਇਸ ਮੌਕੇ ਉਹਨਾਂ ਸਰਕਾਰ ਖਿਲਾਫ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ ਅਤੇ ਐਡਵੋਕੇਟ ਕੇ ਆਰਮਸਟਰਾਂਗ ਲਈ ਇਨਸਾਫ ਦੀ ਮੰਗ ਕੀਤੀ।
ਮੁਰਦਾਬਾਦ! ਸੈਂਟਰ ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਹੁਜਨ ਸਮਾਜ ਪਾਰਟੀ ਦੇ ਅੱਜ ਜਿਹੜੇ ਸਾਡੇ ਆਗੂ ਵਰਕਰ ਜੋ ਤਾਮਿਲਨਾਡੂ ਦੇ ਅੰਦਰ ਆਰਮਸਟਰਾਂਗ ਦੀ ਹੱਤਿਆ ਹੋਈ, ਉਹਦੇ ਵਿਰੋਧ ਦੇ ਅੰਦਰ ਔਰ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸ਼੍ਰੀ ਬਿੰਦਰ ਲਾਖਾ ਜੀ, ਉਹਨਾਂ ਦੀ ਅਗਵਾਈ ਦੇ ਅੰਦਰ ਸਰਦਾਰ ਜਸਵੀਰ ਸਿੰਘ ਜੀ ਗੜ੍ਹੀ ਔਰ ਸਮੁੱਚੀ ਲੀਡਰਸ਼ਿਪ ਅੱਜ ਲੋਕਾਂ ਨੂੰ ਅਪੀਲ ਕਰਨ ਪਹੁੰਚੀ ਆ ਕਿ ਜਿਹੜੇ ਲੋਕ ਤੁਹਾਨੂੰ ਤਰ੍ਹਾਂ ਤਰ੍ਹਾਂ ਦੇ ਝੂਠੇ ਵਾਅਦੇ ਲਾਰੇ ਲਾ ਕੇ ਸੱਤਾ 'ਚ ਆਉਂਦੇ ਆ, ਉਹਨਾਂ ਦੇ ਰਾਜ 'ਚ ਕੀ ਕੁਝ ਸਾਡੇ ਖਿਲਾਫ ਹੋ ਰਿਹਾ, ਉਹਦੇ ਬਾਰੇ ਵਿਸਥਾਰ ਦੇ ਨਾਲ ਸਰਦਾਰ ਜਸਵੀਰ ਸਿੰਘ ਜੀ ਗੜ੍ਹੀ ਦੱਸਣਗੇ। ਉਸ ਤੋਂ ਬਾਅਦ ਤਾਮਿਲਨਾਡੂ ਸਰਕਾਰ ਦਾ ਪੁਤਲਾ ਫੂਕਿਆ ਜਾਣਾ ਔਰ ਅਗਲਾ ਪ੍ਰੋਗਰਾਮ ਵੀ ਗੜ੍ਹੀ ਸਾਹਿਬ ਤੁਹਾਨੂੰ ਅੱਜ ਜਿਹੜਾ ਅਨਾਉਂਸ ਕਰਨਗੇ। ਮਾਨਯੋਗ ਜਸਵੀਰ ਸਿੰਘ ਜੀ ਗੜ੍ਹੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ।
ਸਤਿਕਾਰਯੋਗ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਮਾਨਯੋਗ ਵਿਧਾਇਕ ਸਾਹਿਬ ਸ਼੍ਰੀ ਬਲਵਿੰਦਰ ਜੀ ਔਰ ਬਹੁਜਨ ਸਮਾਜ ਪਾਰਟੀ ਦੇ ਇੱਥੋਂ ਉਮੀਦਵਾਰ ਸ਼੍ਰੀ ਬਿੰਦਰ ਲਾਖਾ ਸਾਹਿਬ, ਤੁਸੀਂ ਅੱਜ ਸਾਰੇ ਸਾਥੀ ਇਕੱਠੇ ਹੋਏ ਆ ਕਿ ਬੀਤੇ 2 ਦਿਨ ਪਹਿਲਾਂ ਤਮਿਲਨਾਡੂ ਸਟੇਟ ਦੇ ਪ੍ਰੈਜ਼ੀਡੈਂਟ ਐਡਵੋਕੇਟ ਕੇ ਆਰਮਸਟਰਾਂਗ ਜੀ, ਜਿਨ੍ਹਾਂ ਨੂੰ ਘਰ ਤੋਂ ਬਾਹਰ ਨਿਕਲਦੇ ਹੋਏ ਉਹਨਾਂ ਦੇ ਘਰ ਦੇ ਬਿਲਕੁਲ ਨਜ਼ਦੀਕ ਛੇ ਗੁੰਡਾ ਅਨਸਰਾਂ ਨੇ ਚਾਕੂ ਮਾਰ ਮਾਰ ਕੇ ਕਤਲ ਕਰ ਦਿੱਤਾ, ਜਿਨ੍ਹਾਂ ਦਾ ਕੱਲ੍ਹ ਸੰਸਕਾਰ ਕੀਤਾ ਗਿਆ, ਜਿੱਥੇ ਕੱਲ੍ਹ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਔਰ ਰਾਸ਼ਟਰੀ ਕੋਆਰਡੀਨੇਟਰ ਸ਼੍ਰੀ ਆਕਾਸ਼ ਆਨੰਦ ਜੀ ਵਿਸ਼ੇਸ਼ ਤੌਰ ਤੇ ਤਮਿਲਨਾਡੂ 'ਚ ਔਰ ਮਾਨਯੋਗ ਭੈਣ ਕੁਮਾਰੀ ਮਾਇਆਵਤੀ ਜੀ ਤੇ ਸ਼੍ਰੀ ਆਕਾਸ਼ ਆਨੰਦ ਜੀ, ਜਿਨ੍ਹਾਂ ਨੇ ਉੱਥੇ ਕੇ ਆਰਮਸਟਰਾਂਗ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ, ਪਰਿਵਾਰ ਨਾਲ ਮੁਲਾਕਾਤ ਕੀਤੀ ਔਰ 1.5 ਸਾਲ ਦੀ ਛੋਟੀ ਬੱਚੀ ਦੇ ਸਿਰ ਤੇ ਵੀ ਹੱਥ ਰੱਖਿਆ। ਦੇਸ਼ ਦੀ ਇੱਕੋ ਹੀ ਇੱਕ ਨੇਤਾ ਬਹੁਜਨ ਸਮਾਜ ਦੀ ਭੈਣ ਕੁਮਾਰੀ ਮਾਇਆਵਤੀ ਜੀ, ਜਿਹੜੇ ਇਸ ਦੇਸ਼ ਦੇ ਵਿੱਚ ਦਲਿਤਾਂ ਪਛੜੇ ਵਰਗਾਂ ਦੀ ਲੜਾਈ ਲੜ ਰਹੇ ਆ, ਕੱਲ ਉਹਨਾਂ ਦਾ ਤਮਿਲਨਾਡੂ ਜਾਣਾ ਔਰ ਉਹਨਾਂ ਦਾ ਇਹ ਬਿਆਨ ਲਗਾਉਣਾ ਕਿ ਜਿਹੜੀ ਸੂਬੇ ਦੀ ਸਰਕਾਰ ਹੈ, ਇਹ ਸਰਕਾਰ ਜੇਕਰ ਦੋਸ਼ੀਆਂ ਨੂੰ ਨਹੀਂ ਫੜ ਸਕਦੀ ਤਾਂ ਕੇਸ ਸੀਬੀਆਈ ਦੇ ਹਵਾਲੇ ਕੀਤਾ ਜਾਵੇ। ਕੇਂਦਰੀ ਕੋਆਰਡੀਨੇਟਰ ਸਿਰਫ 25-26 ਸਾਲ ਦੇ ਸਾਡੇ ਬਹੁਜਨ ਸਮਾਜ ਪਾਰਟੀ ਦੇ ਨੈਕਸਟ ਆਫ ਕਿਨ ਭੈਣ ਕੁਮਾਰੀ ਮਾਇਆਵਤੀ ਜੀ ਦੇ ਉੱਤਰਾਧਿਕਾਰੀ, ਉਹਨਾਂ ਨੇ ਵੀ ਕੱਲ੍ਹ ਇਹ ਬਿਆਨ ਲਗਾਇਆ ਕਿ ਜੇਕਰ ਸਾਡਾ ਦਿਲ ਇਹ ਕਰਦਾ ਆ ਕਿ ਅਸੀਂ ਕਾਤਲਾਂ ਨੂੰ ਫੜੀਏ ਔਰ ਕਾਤਲਾਂ ਦੀ ਖੱਲ ਨੂੰ ਉਧੇੜ ਕੇ ਉਸ ਖੱਲ ਦੇ ਵਿੱਚ ਸੁੱਕਾ ਘਾਹ ਭਰ ਕੇ ਚੁਰਾਹੇ ਦੇ ਵਿੱਚ ਟੰਗ ਦਿੱਤਾ ਜਾਵੇ, ਲੇਕਿਨ ਉਹਨਾਂ ਨੇ ਕਿਹਾ ਕਿ ਸੰਵਿਧਾਨ ਸਾਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ। ਔਰ ਇਹੀ ਗੱਲਾਂ ਕਿਸੇ ਜ਼ਮਾਨੇ 'ਚ ਸਾਹਿਬ ਕਾਂਸ਼ੀ ਰਾਮ ਜੀ ਕਿਹਾ ਕਰਦੇ ਸੀ ਕਿ ਜੇ ਸਾਨੂੰ ਬੈਲਟ ਪੇਪਰ ਨਾਲ ਇਨਸਾਫ ਨਾ ਮਿਲਿਆ, ਸਾਨੂੰ ਬੁਲਟ ਦੀ ਵੀ ਤਿਆਰੀ ਕਰਨੀ ਚਾਹੀਦੀ ਹੈ। ਦੇਸ਼ ਦੇ ਵਿੱਚ ਜੇ ਸੂਬਾ ਪ੍ਰਧਾਨ ਕਿਸੇ ਨੈਸ਼ਨਲ ਪਾਰਟੀ ਦਾ ਸੁਰੱਖਿਅਤ ਨਹੀਂ, ਉੱਥੇ ਆਮ ਵਰਕਰਾਂ ਦੇ ਕਿਆ ਹਾਲਾਤ ਹੋਣਗੇ, ਆਮ ਲੀਡਰਾਂ ਦੇ ਕਿਆ ਹਾਲਾਤ ਹੋਣਗੇ? ਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਹੁਜਨ ਸਮਾਜ ਪਾਰਟੀ ਦੇ ਆਗੂ, ਵਰਕਰ, ਸਮਰਥਕ ਗਲੀ ਗਲੀ, ਕੂਚੇ ਕੂਚੇ, ਦੇਸ਼ ਦੇ ਹਰ ਕੋਨੇ ਦੇ ਵਿੱਚ ਲੜ ਰਹੇ ਆ, ਜਾਤੀਵਾਦ, ਮਨੂਵਾਦ ਦੇਸ਼ ਦੇ ਵਿੱਚ ਦਲਿਤਾਂ ਪਛੜੇ ਵਰਗਾਂ ਤੇ ਜ਼ੁਲਮ ਕਰਦਾ ਆ। ਜੇ ਦਲਿਤਾਂ ਔਰ ਪਛੜੇ ਵਰਗਾਂ ਦੀ ਕੋਈ ਬਾਂਹ ਫੜਦਾ ਆ, ਹਲਾ ਮੈਦਾਨੇ ਜੰਗ ਨਿੱਤਰਦਾ ਆ, ਹਿੱਕ ਥਾਪੜ ਕੇ ਖੜਦਾ ਆ, ਤਾਂ ਬਹੁਜਨ ਸਮਾਜ ਪਾਰਟੀ ਦਾ ਲੀਡਰ ਹੈ, ਬਹੁਜਨ ਸਮਾਜ ਪਾਰਟੀ ਦੇ ਆਗੂ ਸਾਹਿਬਾਨ ਹੈ, ਜਿਹੜੇ ਅੱਜ ਅਸੀਂ ਤੁਹਾਡੇ ਕਹਿਰ ਦੀ ਗਰਮੀ 'ਚ 5 ਕਿਲੋਮੀਟਰ ਲੰਮਾ ਤੇ ਅਸੀਂ ਰੋਸ ਪ੍ਰਦਰਸ਼ਨ ਕੀਤਾ। ਲੇਕਿਨ ਤਮਿਲਨਾਡੂ ਹੀ ਨਹੀਂ, ਦੇਸ਼ ਦੇ ਸਾਰੇ ਕੋਨਿਆਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਕਾਰਕੁਨਾਂ ਤੇ ਆਗੂਆਂ ਨੂੰ ਕੋਈ ਸਰਕਾਰੀ ਸੁਰੱਖਿਆ ਨਹੀਂ ਦਿੱਤੀ ਜਾਂਦੀ। ਪਿਛਲੇ 5 ਸਾਲਾਂ ਤੋਂ ਮੈਂ ਖੁਦ ਇਸ ਦੇਸ਼ ਦੇ ਸੂਬੇ ਦੇ ਵਿੱਚ ਮੈਂ ਭੈਣ ਕੁਮਾਰੀ ਮਾਇਆਵਤੀ ਜੀ ਦੇ ਆਸ਼ੀਰਵਾਦ ਨਾਲ ਪ੍ਰੈਜ਼ੀਡੈਂਟ ਹਾਂ। ਪੂਰੇ ਪੰਜਾਬ ਦੇ ਵਿੱਚ 2003 ਲੀਡਰਾਂ ਤੋਂ ਵੱਧ ਉਹਨਾਂ ਕੋਲ ਵੀ ਇੱਕ ਇੱਕ ਹੀ, ਇੱਕ ਇੱਕ ਤੋਂ ਵੱਧ ਵੀ ਉਹਨਾਂ ਨੂੰ ਕੋਈ ਸੁਰੱਖਿਆ ਨਹੀਂ ਮੁਹੱਈਆ ਕਰਾਈ ਜਾਂਦੀ। ਉਹ ਵੀ ਰਾਤਾਂ ਕੱਟਣ ਲਈ ਆਪਣੇ ਘਰ ਜਾਂਦੇ।
ਅੱਜ ਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਮਨੂਵਾਦ ਵੱਧ ਰਿਹਾ, ਜਾਤੀਵਾਦ ਵੱਧ ਰਿਹਾ, ਅਤਿਆਚਾਰ ਵੱਧ ਰਿਹਾ, ਤਾਂ ਸਾਡਾ ਫਰਜ਼ ਬਣ ਜਾਂਦਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਬਹੁਜਨ ਸਮਾਜ ਨੂੰ ਲਾਮਬੰਦ ਕਰੀਏ ਔਰ ਬਹੁਜਨ ਸਮਾਜ ਨੂੰ ਲਾਮਬੰਦ ਕਰਕੇ ਇਸ ਲੜਾਈ ਨੂੰ ਲੜੀਏ। ਤੁਸੀਂ ਸਾਰੇ ਲੀਡਰ, ਤੁਸੀਂ ਸਾਰੇ ਕਾਰਕੁਨ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੁੱਜੇ ਹੋ। ਤੇ ਤੁਸੀਂ ਯੋਧੇ ਆ, ਤੁਸੀਂ ਬਹਾਦਰ ਆ ਜਿਹੜੇ ਕਹਿਰ ਦੀ ਗਰਮੀ ਝੱਲੇ ਆ। ਦੇਸ਼ ਦੇ ਮਨੂਵਾਦ ਨੇ ਛੁਰੇ ਮਾਰ ਕੇ ਅੱਜ ਸਮਾਜ ਦੀ ਲੜਾਈ ਨੂੰ ਠੰਡਾ ਨਹੀਂ ਹੋਣ ਫੂਕਣਾ ਆ। ਮੈਂ ਬੇਨਤੀ ਕਰਦਾ, ਪੁਤਲਾ ਜਿਹੜਾ ਆ ਉਹ ਚੁਰਸਤੇ ਦੇ ਵਿੱਚ ਲਿਆਂਦਾ ਜਾਵੇ ਅੱਗੇ, ਇਹਨੂੰ ਲੰਮਾ ਪਾਇਆ ਜਾਵੇ। ਲੰਮਾ ਪਾਉਣ ਤੋਂ ਬਾਅਦ ਮੈਂ ਬੇਨਤੀ ਕਰਦਾ,
ਸ਼ੇਰਪੁਰੀ ਜੀ, ਆ ਸਾਰੇ ਸਾਥੀਆਂ ਨੂੰ, ਕੁਲਦੀਪ ਜੀ ਪਿੱਛੇ ਆ ਜਾਓ, ਇੱਥੇ ਆ ਜਾਓ। ਬੂਟਾ ਸਿੰਘ ਜੀ, ਮੇਰੀ ਬੇਨਤੀ ਹੈ, ਪਲੀਜ਼ ਇੱਧਰ ਆ ਜਾਓ।
ਕੇ ਆਰਮਸਟਰਾਂਗ ਅਮਰ ਰਹੇ! ਕੇ ਆਰਮਸਟਰਾਂਗ ਅਮਰ ਰਹੇ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਤਮਿਲਨਾਡੂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਤਮਿਲਨਾਡੂ ਸਟਾਲਿਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇ ਸਟਾਲਿਨ ਅਮਰ ਰਹੇ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕੇ ਆਰਮਸਟਰਾਂਗ ਅਮਰ ਰਹੇ! ਆਰਮਸਟਰਾਂਗ ਜੀ ਅਮਰ ਰਹੇ! ਆਰਮਸਟਰਾਂਗ ਜੀ ਅਮਰ ਰਹੇ! ਆਰਮਸਟਰਾਂਗ ਜੀ ਅਮਰ ਰਹੇ! ਆਰਮਸਟਰਾਂਗ ਜੀ ਤੁਹਾਡੀ ਸੋਚ ਤੇ, ਆਰਮਸਟਰਾਂਗ ਜੀ ਤੁਹਾਡੀ ਸੋਚ ਤੇ ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਤਮਿਲਨਾਡੂ ਮੁੱਖ ਮੰਤਰੀ ਸਟਾਲਿਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਮਿਲਨਾਡੂ ਮੁੱਖ ਮੰਤਰੀ ਸਟਾਲਿਨ ਮੁਰਦਾਬਾਦ!